ਬਰਸਾਤ ਨੇ ਢਾਇਆ ਕਹਿਰ, ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗੀ। ਬੀਤੇ ਦਿਨੀ ਤੜਕਸਾਰ ਤੋਂ ਲਗਾਤਾਰ ਜੋ ਬਰਸਾਤ ਪਈ, ਉਸਨੇ ਇੱਕ ਗਰੀਬ ਪਰਿਵਾਰ ਦੀ ਛੱਤ ਹੇਠਾਂ ਸਿੱਟ ਦਿੱਤੀ ਹੈ। ਇੱਥੇ ਦੱਸ ਦਈਏ ਕਿ ਜਿਸ ਤਰ੍ਹਾਂ ਲਗਾਤਾਰ ਬਰਸਾਤ ਨੇ ਜਿੱਥੇ ਪਹਿਲਾਂ ਤੋਂ ਹੀ ਮੁਸ਼ਕਲਾਂ 'ਚ ਘਿਰੇ ਮੰਡ ਖੇਤਰ ਦੇ ਲੋਕਾਂ ਲਈ ਮੁਸ਼ਕਲਾਂ ਵਧਾਈਆਂ, ਉੱਥੇ ਬਰਸਾਤ ਕਾਰਨ ਨੇੜਲੇ ਪਿੰਡ ਬਹਿਲੋਲਪੁਰ ਵਿਖੇ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਗਈ। ਜਾਣਕਾਰੀ ਦਿੰਦੇ ਪੀੜਤ ਮਹਿਲਾ ਗੋਲੀ ਪਤਨੀ ਜੋਗਿੰਦਰ ਨੇ ਦੱਸਿਆ ਕਿ ਸਵੇਰੇ ਨੌਂ ਵਜੇ ਬਰਸਾਤ ਦੌਰਾਨ ਕਮਰੇ ਵਿੱਚ ਹੀ ਵਿੱਚ ਹੀ ਸਨ ਤਾਂ ਕਿਤੇ ਕਿਤੇ ਕਮਰਾ ਚੋ ਰਿਹਾ ਸੀ, ਪਰ ਅਚਾਨਕ ਅਸੀਂ ਦੇਖਿਆ ਕਿ ਗਾਡਰ ਹੌਲੀ ਹੌਲੀ ਥੱਲੇ ਆ ਰਿਹਾ ਤੇ ਅਸੀਂ ਭੱਜ ਕੇ ਕਮਰੇ ਚੋਂ ਬਾਹਰ ਨਿਕਲ ਕੇ ਨਿਕਲ ਗਏ। ਜਿਵੇਂ ਹੀ ਅਸੀਂ ਕਮਰੇ ਚੋਂ ਬਾਹਰ ਨਿਕਲੇ ਤਾਂ ਕਮਰੇ ਦੀ ਛੱਤ ਹੇਠਾਂ ਡਿੱਗ ਗਈ। ਉਹਨਾਂ ਦੱਸਿਆ ਕਿ ਫਿਲਹਾਲ ਸਮਾਨ ਦਾ ਨੁਕਸਾਨ ਹੋਇਆ, ਜੇਕਰ ਇਹ ਹਾਦਸਾ ਰਾਤ ਸਮੇਂ ਵਾਪਰ ਤਾਂ ਪਰਿਵਾਰ ਦਾ ਨੁਕਸਾਨ ਵੀ ਹੋ ਸਕਦਾ ਸੀ। ਇਹ ਕਿੱਦਾਂ ਇਹ ਛੱਤ ਜਿਹੜੀ ਡਿੱਗੀ, ਕੀ ਕਹਿਣਾ ਚਾਹੁੰਦੇ?
ਭਾਜੀ, ਛੱਤ ਦੇਖੋ ਜੀ, ਬਹੁਤ ਮਾੜੇ ਹਾਲਾਤ ਆ ਘਰ ਦੇ। ਬਾਰਿਸ਼ ਰਾਤ ਤੋਂ ਲੱਗੀ ਹੋਈ ਹੈ ਜੀ ਤੇ ਸਵੇਰੇ ਸਾਢੇ ਕੁ ਅੱਠ ਵਜੇ ਦਾ ਟਾਈਮ ਸੀ, ਸਾਰਾ ਪਰਿਵਾਰ ਅੰਦਰ ਸੀ ਜੀ ਤੇ ਥੋੜਾ ਧਿਆਨ ਉੱਪਰ ਵੱਲ ਮਾਰਿਆ ਇਹਨਾਂ ਨੇ ਤੇ ਗਾਡਰ ਫਿਸਲਦਾ ਬਾਹਰ ਦਿਖਿਆ ਇਹਨਾਂ ਨੂੰ ਤੇ ਬੜੀ ਮੁਸ਼ਕਿਲ ਇਹਨਾਂ ਨੇ ਆਪਣੀ ਜਾਨ ਬਚਾਈ ਹੈ ਤੇ ਰੱਬ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ ਜੀ। ਜੇਕਰ ਰਾਤ ਡਿੱਗ ਪੈਂਦੀ ਸੁੱਤੇ ਪਿਆਂ ਤੇ ਫਿਰ ਨੁਕਸਾਨ ਹੋ ਸਕਦਾ ਸੀ। ਤੇ ਬਾਕੀ ਹਾਲਾਤ ਤੁਸੀਂ ਦੇਖ ਸਕਦੇ ਹੋ ਘਰ ਦੇ, ਬਹੁਤ ਗਰੀਬ ਪਰਿਵਾਰ ਹੈ ਜੀ ਤੇ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ, ਸਾਰੇ ਵੀਰਾਂ ਨੂੰ ਬੇਨਤੀ ਹੈ ਸਾਡੇ ਵੱਲੋਂ। ਤੇ ਦੇਖ ਲਓ ਬਾਕੀ ਤੁਸੀਂ ਜੀ।